ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਗਈ ਵਿਸ਼ਾਲ ਰੈਲੀ। ਵਿਰੋਧੀਆਂ ਉੱਪਰ ਸੁਖਬੀਰ ਬਾਦਲ ਨੇ ਸਾਧੇ ਤਿੱਖੇ ਨਿਸ਼ਾਨੇ। ਸੁਖਵਿੰਦਰ ਕੌਰ ਅ, ਰੰਧਾਵਾ ਦੀ ਹਮਾਇਤ 'ਚ ਕੀਤੀ ਗਈ ਸੀ ਰੈਲੀ। SSP ਤਰਨਤਾਰਨ ਦੀ ਬਦਲੀ ਦਾ ਸੁਖਬੀਰ ਬਾਦਲ ਨੇ ਕੀਤਾ ਸਵਾਗਤ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਸੁਖਬੀਰ ਬਾਦਲ ਨੇ।
ਮਾਝੇ ਦੀ ਧਰਤੀ ਤੇ ਬੈਠੇ ਆ, ਇਤਿਹਾਸ ਬਣਾਉਣ ਵਾਸਤੇ ਬੈਠੇ ਆ। ਪਿਛਲੇ ਦਸ ਸਾਲਾਂ 'ਚ ਜੋ ਪੰਜਾਬ 'ਚ ਹੋਇਆ, ਤੁਹਾਡੀ ਨਿਗਾਹ ਸਾਹਮਣੇ ਹੋਇਆ। ਜਿਹੜਾ ਪੰਜਾਬ ਤਰੱਕੀ ਦੇ ਰਾਹ ਤੇ ਚੱਲ ਰਿਹਾ ਸੀ, ਕਈ ਲੋਕ, ਕਈ ਏਜੰਸੀਆਂ ਨੂੰ ਬਰਦਾਸ਼ਤ ਨਹੀਂ ਸੀ, ਨੈਸ਼ਨਲ ਪਾਰਟੀਆਂ ਨੂੰ ਬਰਦਾਸ਼ਤ ਨਹੀਂ ਸੀ। ਉਹਨਾਂ ਨੇ ਇੱਕ ਨਿਸ਼ਾਨਾ ਬਣਾ ਲਿਆ ਕਿ ਜਿਹੜੀ ਤੁਹਾਡੀ ਜਥੇਬੰਦੀ ਹੈ, ਇੱਕ ਸੌ ਪੰਜ ਸਾਲ ਪੁਰਾਣੀ ਜਥੇਬੰਦੀ, ਤੁਹਾਡੇ ਬਜ਼ੁਰਗਾਂ ਨੇ ਬਣਾਈ ਜਥੇਬੰਦੀ, ਜਿਸ ਜਥੇਬੰਦੀ ਦੇ ਮੈਂਬਰ ਬਣ ਕੇ ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ, ਜ਼ੁਲਮ ਦੇ ਖਿਲਾਫ ਲੜੇ, ਉਸੇ ਜਥੇਬੰਦੀ ਨੂੰ ਖਤਮ ਕਰਨ ਦਾ ਪਲਾਨ ਬਣਿਆ ਤੇ ਉਹ ਕਾਮਯਾਬ ਹੋ ਗਏ। ਮੈਂ ਪੁੱਛਣਾ ਚਾਹਣਾ, ਅਕਾਲੀ ਦਲ ਤੇ ਦੋਸ਼ ਲਾਏ ਗਏ, ਤੁਹਾਡੀ ਮਾਂ ਪਾਰਟੀ ਤੇ ਦੋਸ਼ ਲਾਏ ਗਏ, ਜਿਹੜੀ ਪਾਰਟੀ ਬਣੀ ਗੁਰੂ ਘਰ ਦੀ ਸੇਵਾ ਵਾਸਤੇ ਸੀ, ਸ਼ੁਰੂ ਕਰਦੇ ਗੁਰੂ ਘਰ ਦੇ ਰੱਖਿਆ ਕਰਨ ਵਾਸਤੇ ਸੀ, ਉਸੇ ਪਾਰਟੀ ਨੂੰ ਦੋਸ਼ੀ ਬਣਾਉਣ ਦਾ ਕੋਸ਼ਿਸ਼ ਕੀਤੀ ਗਈ। ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋ ਗਿਆ ਖਾਲਸਾ ਜੀ, ਬਹੁਤ ਤੁਹਾਡਾ ਆਪਣੀ ਕੌਮ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਗੁਰੂ ਸਾਹਿਬ ਨੇ ਆਪਾਂ ਨੂੰ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਹੈ। ਮੀਰੀ ਪੀਰੀ ਦਾ ਸਿਧਾਂਤ ਕਿਉਂ ਦਿੱਤਾ ਹੈ? ਕਿਉਂਕਿ ਉਹਨਾਂ ਨੂੰ ਪਤਾ ਹੈ, ਉਹਨਾਂ ਨੇ ਕਿਹਾ ਕਿ ਧਰਮ ਤਾਂ ਵੱਧ ਸਕਦਾ ਹੈ ਜੇ ਉਹਦੇ ਕੋਲੇ ਸਿਆਸੀ ਤਾਕਤ ਵੀ ਹੋਏ। ਜਿਹੜੇ ਧਰਮ ਕੋਲੇ ਸਿਆਸੀ ਤਾਕਤ ਨਹੀਂ ਹੈ, ਉਹਦੇ ਤੇ ਹਮਲੇ ਹੁੰਦੇ ਰਹਿਣਗੇ। ਆ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਉਹਦੇ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ ਗਿਆ। ਇਸ ਦੇ ਇਤਿਹਾਸ ਬਾਰੇ ਤੁਸੀਂ ਜਾਣਦੇ ਹੋ, ਪਰ ਕਈ ਨੌਜਵਾਨ ਹੈ ਉਹ ਜਾਣਦੇ ਨਹੀਂ ਕਿ ਅਕਾਲੀ ਦਲ ਨੂੰ ਕਿਉਂ ਬਣਾਇਆ ਗਿਆ, ਐਸਜੀਪੀਸੀ ਨੂੰ ਕਿਉਂ ਬਣਾਇਆ ਗਿਆ।
ਇੱਕ ਸੌ ਪੰਜ ਸਾਲ ਪਹਿਲੇ ਜਦੋਂ ਆਪਣੇ ਗੁਰੂ ਘਰਾਂ ਉੱਤੇ ਮਹੰਤ ਕਬਜ਼ਾ ਕਰ ਗਏ ਸੀ, ਆਪਣੇ ਗੁਰੂ ਘਰਾਂ ਦੇ ਉੱਤੇ ਬੇਅਦਬੀਆਂ ਕਰਦੇ ਸੀ, ਐ ਜੇ ਕੰਮ ਕਰਦੇ ਸੀ ਜਿਹੜਾ ਮੈਂ ਇੱਥੇ ਬਹਿ ਕੇ ਦੱਸ ਨਹੀਂ ਸਕਦਾ। ਉਦੋਂ ਆਪਣੇ ਕੌਮ ਨੇ ਇਕੱਠੇ ਹੋ ਕੇ ਉਹਨਾਂ ਨੂੰ ਭਜਾਇਆ, ਗੁਰੂ ਘਰਾਂ ਨੂੰ ਆਜ਼ਾਦ ਕਰਾਇਆ, ਬਹਿ ਕੇ ਇੱਕ ਕਮੇਟੀ ਬਣਾਈ ਜਿਹਦਾ ਨਾਂ ਰੱਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਸ ਦੇ ਅੱਜ ਦੇ ਪ੍ਰਧਾਨ ਧਾਮੀ ਸਾਹਿਬ ਤੁਹਾਨੂੰ ਹੁਣੀ ਸੰਬੋਧਨ ਕਰਕੇ ਗਏ ਆ। ਜਦੋਂ ਬੈਠੀ ਆਪਣੀ ਲੀਡਰਸ਼ਿਪ ਉਸ ਟਾਈਮ ਦੀ, ਉਹਨਾਂ ਨੇ ਸੋਚਿਆ ਕਿ ਆਪਾਂ ਆਜ਼ਾਦ ਤਾਂ ਕਰਾ ਲਏ ਗੁਰੂ ਘਰ, ਜੇ ਅੱਗੇ ਤੋਂ ਕੋਈ ਹਮਲੇ ਹੋਏ ਆਪਾਂ ਨੂੰ ਇੱਕ ਫੌਜ ਚਾਹੀਦੀ ਹੈ, ਇੱਕ ਜਥੇਬੰਦੀ ਚਾਹੀਦੀ ਹੈ ਜਿਹੜੀ ਲੜਾਈ ਲੜੂਗੀ ਅੱਗੇ ਹੋ ਕੇ। ਤੇ ਉਹਨਾਂ ਆਪਣੀ ਲੀਡਰਸ਼ਿਪ ਨੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ। ਤੇ ਤੁਸੀਂ ਦੇਖ ਲਓ, ਉਸ ਕੌਮ ਦੀ ਜਥੇਬੰਦੀ ਨੇ ਲਗਾਤਾਰ ਇੱਕ ਸੌ ਪੰਜ ਸਾਲ, ਜੇ ਇਤਿਹਾਸ ਦੇਖੋਗੇ, ਜ਼ੁਲਮ ਦੇ ਖਿਲਾਫ ਲੜਾਈ ਲੜਦੀ ਰਹੀ। ਜੇ ਖਾਲਸਾ ਪੰਥ ਨੂੰ ਕੋਈ ਔਕੜ ਆਉਂਦੀ ਸੀ, ਸਭ ਤੋਂ ਅੱਗੇ ਉਹ ਲੱਗਦੀ ਸੀ। ਪੰਜਾਬ ਵਾਸਤੇ, ਗਰੀਬ ਵਾਸਤੇ, ਕਿਸਾਨ ਵਾਸਤੇ ਤੁਹਾਡੀ ਇਸ ਜਥੇਬੰਦੀ ਨੇ ਹਰ ਕੁਰਬਾਨੀ ਦਿੱਤੀ। ਕੱਲੀ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ। ਕਾਂਗਰਸ ਨੂੰ, ਆਪ ਨੂੰ, ਬੀਜੇਪੀ ਨੂੰ ਜਾਂ ਜਿੰਨੀਆਂ ਵੀ ਜਥੇਬੰਦੀਆਂ ਦੇਸ਼ 'ਚ ਹੈ, ਦੁਨੀਆ 'ਚ ਹੈ, ਕਿਸੇ ਨੂੰ ਸ਼ਹੀਦਾਂ ਦੀ ਜਥੇਬੰਦੀ ਨਹੀਂ ਕਹੀ ਜਾਂਦਾ, ਕਿਉਂਕਿ ਉਹ ਤਾਂ ਸਿਆਸੀ ਤਾਕਤ ਲੈਣ ਵਾਸਤੇ ਪੈਦਾ ਹੋਏ ਹੈ। ਸ਼੍ਰੋਮਣੀ ਅਕਾਲੀ ਦਲ ਕੋਈ ਸਰਕਾਰ ਬਣਾਉਣ ਵਾਸਤੇ, ਸੀਐਮ ਬਣਨ ਵਾਸਤੇ ਨਹੀਂ ਪੈਦਾ ਹੋਇਆ, ਆ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਹੋਇਆ। ਤਾਈਓ ਤੁਸੀਂ ਦੇਖੋ ਇੱਕ ਸੌ ਪੰਜ ਸਾਲਾਂ ਵਿੱਚ ਕੱਲੇ ਪੱਚੀ ਸਾਲ ਉਹਨਾਂ ਦੀ ਸਰਕਾਰ ਰਹੀ ਹੈ। ਪਰ ਇੱਕ ਗੱਲ ਦੇਖ ਲਿਓ, ਉਹਨਾਂ ਪੱਚੀ ਸਾਲਾਂ 'ਚ ਹੀ ਜੋ ਕੁਝ ਪੰਜਾਬ 'ਚ ਹੈ ਉਹਨਾਂ ਪੱਚੀ ਸਾਲਾਂ 'ਚ ਹੀ ਬਣਿਆ, ਹੋਰ ਕਿਤੇ ਨਹੀਂ ਬਣਿਆ। ਜੇ ਆਪਾਂ ਪਿਛਲੇ ਪਚਵੰਜਾ ਸੱਠ ਸਾਲਾਂ ਦਾ ਹਿਸਾਬ ਦੇਖੀਏ, ਜ਼ਿਆਦਾ ਪਿੱਛੇ ਨਾ ਜਾਈਏ, ਉਹ ਤੋਂ ਪਹਿਲੇ ਤਾਂ ਆਪਾਂ ਸੰਘਰਸ਼ ਹੀ ਕਰਦੇ ਰਹੇ ਹਾਂ। ਇਹਨਾਂ ਪੱਚੀ ਪਚਵੰਜਾ ਸੱਠ ਸਾਲਾਂ ਵਿੱਚ ਤਕਰੀਬਨ ਪੱਚੀ ਸਾਲ ਅਕਾਲੀ ਦਲ ਦੇ ਸਰਕਾਰ ਰੱਖੀ ਹੈ ਤੁਸੀਂ, ਤੇ ਪੱਚੀ ਸਾਲ ਕਾਂਗਰਸ ਦੀ ਰੱਖੀ ਹੈ। ਆ ਪੰਜ ਸਾਲ ਵਿੱਚ ਆ ਗਏ ਆ ਝਾੜੂ ਵਾਲੇ। ਮੈਂ ਤੁਹਾਨੂੰ ਪੁੱਛਣਾ ਚਾਹਣਾ, ਪੰਜਾਬ 'ਚ ਰਹਿੰਦੇ ਹੋ, ਪੂਰੀ ਜ਼ਿੰਦਗੀ ਇੱਥੇ ਰਹਿੰਦੇ ਹੋਗੇ, ਮੈਨੂੰ ਦੱਸ ਦਿਓ, ਤੁਹਾਡੇ ਪਿੰਡ ਤੋਂ ਲੈ ਕੇ, ਤੁਹਾਡੇ ਹਲਕੇ ਤੋਂ ਲੈ ਕੇ, ਤੁਹਾਡੇ ਸ਼ਹਿਰ ਤੋਂ ਲੈ ਕੇ ਪੰਜਾਬ ਵਿੱਚ ਇੱਕ ਵੀ ਨਿਸ਼ਾਨੀ ਕਾਂਗਰਸ ਦੀ ਤੁਸੀਂ ਦੇਖੀ? ਯਾਦ ਕਰੋ ਕਿ ਆਹ ਚੀਜ਼ ਕਾਂਗਰਸ ਦੀ ਪੱਚੀ ਸਾਲਾਂ 'ਚ ਇਹਨਾਂ ਨੇ ਬਣਾਈ ਹੈ। ਤੁਸੀਂ ਇੱਕ ਚੀਜ਼ ਨਹੀਂ ਯਾਦ ਕਰ ਸਕਦੇ ਕਿਉਂਕਿ ਕੁਝ ਕੀਤਾ ਹੀ ਨਹੀਂ। ਮੈਂ ਤਾਂ ਆਪ ਇਹਨਾਂ ਨੂੰ ਅਸੈਂਬਲੀ 'ਚ ਵੀ ਮੈਂ ਸਵਾਲ ਪੁੱਛਿਆ ਸੀ, ਆ ਚੰਨੀ ਲੀਡਰ ਸੀ ਉਦੋਂ, ਲਾਲ ਸਿੰਘ ਜੀ ਸਾਰੇ ਬੈਠੇ ਸੀ, ਬੀਬੀ ਭੱਠਲ। ਮੈਂ ਉਹਨਾਂ ਨੂੰ ਸਵਾਲ ਪੁੱਛਿਆ, ਮੈਂ ਕਿਹਾ ਜੀ, ਬਹਿਸ ਚੱਲ ਰਹੀ ਸੀ ਕਿਹੜੀ ਪਾਰਟੀ ਪੰਜਾਬ ਦੀ ਹੈ, ਕਿਹੜੀ ਬਾਹਰ ਦੀ ਹੈ, ਕਿਹਨੇ ਕੀ ਕੀਤਾ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਜ਼ਿਆਦਾ ਬਹਿਸ ਕਰਨ ਦੀ ਲੋੜ ਨਹੀਂ, ਤੁਸੀਂ ਸਾਨੂੰ ਪੰਜ ਚੀਜ਼ਾਂ ਦੱਸ ਦਿਓ। ਇੱਕ ਦੂਜੇ ਨੂੰ ਪੁੱਛਣ ਲੱਗੇ ਕੀ ਬਣਾਇਆ ਆਪਾਂ। ਪੰਜ ਮਿੰਟ ਬਾਅਦ ਕੁਝ ਨਹੀਂ ਦੱਸ ਸਕੇ। ਮੈਂ ਕਿਹਾ ਚਾਰ ਦੱਸ ਦਿਓ, ਨਹੀਂ ਦੱਸ ਸਕਦੇ। ਫਿਰ ਮੈਂ ਅਖੀਰ ਚ ਕਹਿ ਕੇ ਅੱਕ ਕੇ ਕਿ ਮੈਂ ਇੱਕ ਦੱਸ ਦਿਓ। ਤੇ ਚੰਨੀ ਨੇ ਕੀ ਜਵਾਬ ਦਿੱਤਾ ਤੁਹਾਨੂੰ ਸੁਣਿਆ ਹੋਣਾ। ਉਹ ਸੜਕਾਂ ਤੇ ਪੈਚ ਲਾਏ ਸੀ, ਝਾੜੂ ਵਾਲੇ ਨੇ ਤਾਂ ਪੈਚ ਵੀ ਨਹੀਂ ਲਾਏ। ਸੜਕਾਂ ਦੇਖੋ ਕੀ ਹਾਲ ਹੋਏ ਪਏ। ਦੇਖੋ ਆਪਾਂ ਸਾਰੇ ਬੈਠੇ ਆਂ, ਦਸ ਸਾਲ ਪਹਿਲੇ ਕੀ ਮੌਜਾਂ ਸੀ ਤੇ ਅੱਜ ਕੀ ਹਾਲਾਤ ਹੈ। ਬੀਬੀਆਂ ਬੈਠੀਆਂ, ਬਾਪੂ ਬਾਦਲ ਮੁੱਖ ਮੰਤਰੀ ਸੀ ਤੇ ਸਾਡੀ ਅਸੂਲ ਹੈ ਅਕਾਲੀ ਦਲ ਦਾ, ਅਸੀਂ ਜੋ ਕਹਿੰਦੇ ਆ ਓਨਾ ਹੀ ਕਹਿੰਦੇ ਆ ਜਿਹੜਾ ਅਸੀਂ ਕਰ ਸਕਦੇ ਆ, ਕਿਤੇ ਝੂਠੇ ਲਾਰੇ ਨਹੀਂ ਲਾਏ। ਬੀਬੀਆਂ ਬੈਠੀਆਂ, ਬਾਦਲ ਸਾਹਿਬ ਨੇ ਐਲਾਨ ਕੀਤਾ ਇਲੈਕਸ਼ਨ ਤੋਂ ਪਹਿਲੇ ਕਿ ਮੈਂ ਹਰ ਗਰੀਬ ਨੂੰ ਚਾਰ ਰੁਪਏ ਕਿਲੋ ਆਟਾ ਤੇ ਵੀਹ ਰੁਪਏ ਕਿਲੋ ਦਾਲ ਦਊਂਗਾ। ਪਹਿਲੇ ਹੀ ਕੈ ਹਫਤੇ ਕੈਬਨਿਟ ਫੈਸਲਾ ਕਰਕੇ ਦੇਣਾ ਸ਼ੁਰੂ ਕਰ ਦਿੱਤਾ। ਜੇ ਉਹਨਾਂ ਨੇ ਕਿਹਾ ਪੈਨਸ਼ਨ ਦਊਂਗਾ, ਪਹਿਲੇ ਹੀ ਹਫਤੇ ਦੇਣੀ ਸ਼ੁਰੂ ਕਰ ਦਿੱਤੀ। ਜੇ ਇਹਨਾਂ ਨੇ ਸ਼ਗਨ ਕਿਹਾ ਦਊਂਗਾ, ਪਹਿਲੇ ਹੀ ਹਫਤੇ ਸਰਕਾਰ ਬਣਤੇ ਦੇਣੇ ਸ਼ੁਰੂ ਕਰ ਦਿੱਤੇ। ਅਸੀਂ ਲਾਰੇ ਨਹੀਂ ਲਾਏ, ਅਸੀਂ ਕੋਈ ਝੂਠ ਨਹੀਂ ਬੋਲਿਆ। ਤੁਹਾਡੇ ਰਾਜ ਵਿੱਚ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਤੁਹਾਡਾ ਗਰੀਬ ਦਾ ਰਾਜ ਸੀ, ਕਿਸਾਨ ਦਾ ਰਾਜ ਸੀ, ਖਾਲਸਾ ਪੰਥ ਦਾ ਰਾਜ ਸੀ। ਕੋਈ ਵੀ ਜਥੇਦਾਰ ਕਿਸੇ ਵੀ ਪਿੰਡ ਦੇ ਬੰਦੇ ਨੂੰ ਕੋਈ ਕੰਮ ਹੋਏ, ਜਥੇਦਾਰ ਕੋਲੇ ਇੰਨੀ ਪਾਵਰ ਸੀ ਕਿ ਮੁੱਖ ਮੰਤਰੀ ਦੀ ਜਾ ਕੇ ਬਾਂਹ ਫੜ ਸਕਦਾ ਸੀ। ਇੱਥੇ ਪੁੱਛੋ ਕੋਈ ਮਿਲ ਸਕਦਾ ਹੈ? ਮੁੱਖ ਮੰਤਰੀ ਬਾਦਲ ਸਾਹਿਬ ਤੁਹਾਡੇ ਸੀ, ਤੁਹਾਡੇ ਦਿਲਾਂ ਤੇ ਰਾਜ ਕਰਦੇ ਸੀ, ਤੁਹਾਡੇ ਵਿੱਚ ਬਹਿੰਦੇ ਸੀ। ਮੈਨੂੰ ਲੱਗਦਾ ਪੰਜਾਬ ਦਾ ਕੋਈ ਪਿੰਡ, ਸ਼ਹਿਰ, ਮੰਡੀ ਨਹੀਂ ਹੋਣੀ ਜਿੱਥੇ ਉਹ ਆਪ ਨਹੀਂ ਗਏ ਹੋਣੇ। ਮੈਂ ਪਿੰਡਾਂ ਜਾਂਦਾ, ਵੱਡੇ ਬਾਦਲ ਸਾਹਿਬ ਦੀ ਫੋਟੋ ਮੈਨੂੰ ਲੱਗਦਾ ਹਰ ਘਰ 'ਚ ਮੈਂ ਦੇਖੀ ਹੈ।
ਉਹ ਲੋਕਾਂ ਦੇ ਮੁੱਖ ਮੰਤਰੀ ਸੀ। ਉਹਨਾਂ ਦਾ ਨਿਸ਼ਾਨਾ ਮੁੱਖ ਮੰਤਰੀ ਬਣਨਾ ਨਹੀਂ ਸੀ, ਉਹਨਾਂ ਦਾ ਨਿਸ਼ਾਨਾ ਸੇਵਾ ਕਰਨਾ ਸੀ। ਤੁਸੀਂ ਐਸੀ ਭਾਈਚਾਰਾ ਬੈਠਾ ਹੈ, ਦੇਖੋ ਸਾਰੀਆਂ ਸਹੂਲਤਾਂ, ਤੁਸੀਂ ਹੈਰਾਨ ਰਹਿ ਜਾਓਗੇ। ਐਸੀ ਬੱਚਿਆਂ ਨੂੰ ਮੁਫਤ ਪੜ੍ਹਾਈ ਦੀ ਸਕੀਮ ਬਾਦਲ ਸਾਹਿਬ ਲੈ ਕੇ ਆਏ। ਸਾਡੇ ਰਾਜ ਵਿੱਚ ਸੱਤ ਲੱਖ ਐਸੀ ਬੱਚਿਆਂ ਨੂੰ ਕਾਲਜਾਂ ਵਿੱਚ ਮੁਫਤ ਪੜਾਇਆ ਗਿਆ, ਜਿਹੜਾ ਅੱਜ ਬੰਦ ਹੋਇਆ ਪਿਆ ਸਕੀਮ। ਅਸੀਂ ਲੜਕੀਆਂ ਨੂੰ ਪੜਾਉਣ ਵਾਸਤੇ ਸਾਈਕਲ ਸਕੀਮ ਲੈ ਕੇ ਆਏ ਸੀ, ਉਹਨੂੰ ਸਾਈਕਲ ਦਿੰਦੇ ਸੀ। ਕਿਸਾਨ ਬੈਠੇ ਐ, ਨਵੇਂ ਬੱਚਿਆਂ ਨੂੰ ਪਤਾ ਨਹੀਂ, ਬਜ਼ੁਰਗਾਂ ਨੂੰ ਪਤਾ ਹੈ। ਪਹਿਲੇ ਜਦੋਂ ਬਿੱਲ ਭਰਨੇ ਪੈਂਦੇ ਸੀ ਟਿਊਬਵੈੱਲ ਦੇ, ਹਰ ਮਹੀਨੇ ਬਿੱਲ ਆ ਜਾਂਦਾ ਸੀ, ਲਾਈਨਾਂ 'ਚ ਬਿਜਲੀ ਮਹਿਕਮੇ ਦੇ ਜਾਣਾ ਪੈਂਦਾ ਸੀ। ਜੇ ਬਾਪੂ ਬਾਦਲ ਨਾ ਮਾਫ ਕਰਦੇ, ਅੱਜ ਲੱਖ, ਸਵਾ ਲੱਖ, ਡੇਢ ਲੱਖ ਤੁਹਾਨੂੰ ਸਾਲ ਦਾ ਭਰਨਾ ਪੈਣਾ ਸੀ, ਜਿਹੜਾ ਨਹੀਂ ਭਰ ਰਹੇ। ਤੁਹਾਨੂੰ ਆ ਪੈਨਸ਼ਨ ਵਾਂਗੂ ਤੁਹਾਨੂੰ ਚੀਜ਼ ਲਾ ਦਿੱਤੀ ਹੈ। ਦੂਜੀ ਗੱਲ, ਤੁਸੀਂ ਕਾਂਗਰਸ ਦੀ ਸਰਕਾਰਾਂ ਦੇਖ ਲੀਆਂ, ਇੱਕ ਸਰਕਾਰ ਦੱਸ ਦਿਓ ਕਿਸੇ ਨੂੰ ਟਿਊਬਵੈੱਲ ਕਨੈਕਸ਼ਨ ਦਿੱਤਾ ਹੋਏ। ਆ ਪਿਛਲੇ ਦਸ ਸਾਲ 'ਚ ਦੇਖ ਲਓ, ਕਿਸੇ ਨੇ ਕੋਈ ਟਿਊਬਵੈੱਲ ਕਨੈਕਸ਼ਨ ਦੇ ਦਿੱਤਾ ਹੋਏ। ਅੱਜ ਜੇ ਤੁਸੀਂ ਟਿਊਬਵੈੱਲ ਲਾਉਣਾ ਹੈ, ਪੰਦਰਾਂ ਲੱਖ ਦੇ ਲੋਕ ਵੇਚਦੇ ਇੱਕ ਟਿਊਬਵੈੱਲ ਕਨੈਕਸ਼ਨ। ਤੇ ਬਾਪੂ ਬਾਦਲ ਤਾਂ ਲੰਗਰ ਲਾ ਦਿੰਦੇ ਸੀ ਟਿਊਬਵੈੱਲ ਕਨੈਕਸ਼ਨਾਂ ਦਾ। ਆ ਪੰਦਰਾਂ ਲੱਖ ਟਿਊਬਵੈੱਲ ਕਨੈਕਸ਼ਨ ਪੰਜਾਬ ਦੇ ਹੈ, ਸਾਢੇ ਤੇਰਾਂ ਲੱਖ ਟਿਊਬਵੈੱਲ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ ਆ, ਮੁਫਤ ਦਿੱਤੇ ਆ। ਆ ਜਿਹੜੀਆਂ ਤੁਹਾਡੇ ਟਰੈਕਟਰ ਹੈ, ਪਹਿਲੇ ਟੈਕਸ ਲੱਗਦਾ ਹੁੰਦਾ ਸੀ। ਵੱਡੇ ਬਾਦਲ ਸਾਹਿਬ ਦੀ ਸਰਕਾਰ ਬਣੀ, ਪਹਿਲੇ ਹਫਤੇ ਉਹਨਾਂ ਨੇ ਕਿਹਾ ਆ ਤਾਂ ਗੱਡਾ ਹੈ, ਇਹਦੇ ਤੇ ਕੋਈ ਟੈਕਸ ਨਹੀਂ ਲੱਗੂਗਾ, ਟੈਕਸ ਬੰਦ ਕਰਤੇ। ਤੁਸੀਂ ਹੈਰਾਨ ਰਹਿ ਜਾਓ, ਸਾਈਕਲ ਤੇ ਵੀ ਕਾਂਗਰਸੀ ਟੈਕਸ ਲਾਉਂਦੇ ਹੁੰਦੇ ਸੀ, ਉਹ ਵੀ ਨਾਲ ਦੇ ਨਾਲ ਮਾਫ ਕੀਤਾ। ਤੇ ਮੈਂ ਅੱਜ ਐਲਾਨ ਕਰਨਾ ਚਾਹਣਾ, ਜਿਹੜੇ ਤੁਹਾਡੇ ਸਕੂਟਰ ਮੋਟਰਸਾਈਕਲ ਹੈ, ਸਹੀ ਮਾਇਨੇ ਤੇ ਆ ਵੀ ਗਰੀਬ ਦਾ ਹੀ ਗੱਡਾ ਹੈ, ਆਪਣੀ ਸਰਕਾਰ ਲਿਆ ਦਿਓ, ਇਹਦੇ ਤੇ ਵੀ ਕੋਈ ਟੈਕਸ ਨਹੀਂ ਲੱਗੂਗਾ। ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਇੰਨਾ ਸੋਹਣਾ ਪੰਜਾਬ ਚੱਲੀ ਜਾਂਦਾ ਸੀ, ਸਾਰਾ ਕੁਝ ਹੀ ਰੁਕ ਗਿਆ, ਸਾਰਾ ਕੁਝ ਹੀ ਟੁੱਟ ਗਿਆ।
ਮੈਂ ਜਦੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਜਾਂਦਾ, ਕਿੰਨਾ ਖੂਬਸੂਰਤ ਬਣਾਇਆ ਸੀ ਗੁਰੂ ਦੀ ਨਗਰੀ, ਵਧੀਆ ਗੇਟ ਬਣਾਏ, ਸੜਕਾਂ ਬਣਾਈਆਂ, ਰਾਸਤੇ ਮਾਰਗ ਬਣਾਇਆ, ਪੁਲ ਬਣਾਏ, ਸਾਰਾ ਕੁਝ ਬਣਾਇਆ ਉਹਨਾਂ ਸਰਕਾਰ ਦੇ ਆਪਣੀ ਸਰਕਾਰ ਦੇ ਦੌਰਾਨ। ਅੱਜ ਉੱਥੇ ਜਾਓ, ਟੋਏ ਪਏ ਐ, ਬੂਟੇ ਸੁੱਕ ਗਏ ਐ, ਰੰਗ ਵੀ ਨਹੀਂ ਹੋਏ, ਸੜਕਾਂ ਟੁੱਟ ਗਈਆਂ, ਕੰਧਾਂ ਟੁੱਟੀਆਂ ਪਈਆਂ। ਵਿਰਾਸਤੀ ਮਾਰਗ ਇੰਨਾ ਸੋਹਣਾ ਸੀ, ਅੱਜ ਕੁੱਤੇ ਤੁਰੇ ਫਿਰਦੇ ਆ ਉੱਥੇ, ਗੰਦ ਪਿਆ, ਕੋਈ ਚੱਕਣ ਵਾਲਾ ਨਹੀਂ, ਕਿਉਂਕਿ ਦਿਲ 'ਚ ਉਹਨਾਂ ਦੇ ਦਰਦ ਨਹੀਂ ਹੈ। ਮੈਂ ਤਾਂ ਹਰ ਸੋਮਵਾਰ ਆਉਂਦਾ ਸੀ, ਆਪ ਖੜ ਕੇ ਦੇਖਦਾ ਸੀ, ਵੱਡੇ ਬਾਦਲ ਸਾਹਿਬ ਆਉਂਦੇ ਸੀ। ਆਪਣੇ ਤਰਨ ਤਾਰਨ ਸਾਹਿਬ ਦੇਖੋ, ਤੁਹਾਡੇ ਆਪਣੇ ਸ਼ਹਿਰ ਦੇਖੋ, ਪਹਿਲੇ ਕੀ ਹਾਲ ਸੀ। ਵੱਡੇ ਬਾਦਲ ਸਾਹਿਬ ਨੇ ਫੈਸਲਾ ਕੀਤਾ, ਪੰਥ ਦੀ ਪਾਰਟੀ ਨੇ ਫੈਸਲਾ ਕੀਤਾ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਆਪਣੇ ਗਏ ਆ, ਕਿਹੜੇ ਸ਼ਹਿਰਾਂ 'ਚ ਗਏ ਆ, ਉਹਨਾਂ ਸ਼ਹਿਰਾਂ ਤੇ ਪਿੰਡਾਂ ਨੂੰ ਪੂਰਾ ਡਿਵੈਲਪ ਕਰਕੇ ਦੇਣਾ ਹੈ। ਵੱਡੇ ਬਾਦਲ ਸਾਹਿਬ ਨੇ ਘੱਟ ਤੋਂ ਘੱਟ ਪੰਜ ਸੱਤ ਸੌ ਕਰੋੜ ਰੁਪਇਆ ਕੱਲੇ ਉਹ ਸ਼ਹਿਰਾਂ ਤੇ ਮੰਡ ਪਿੰਡਾਂ 'ਚ ਲਾਇਆ ਜਿੱਥੇ ਆਪਣੇ ਗੁਰੂ ਸਾਹਿਬ ਦੇ ਚਰਨ ਪਏ ਆ। ਤਖਤ ਤੁਸੀਂ ਤਲਵੰਡੀ ਸਾਬੋ ਜਾ ਕੇ ਦੇਖੋ ਪਹਿਲੇ ਕੀ ਹੁੰਦਾ ਸੀ, ਅੱਜ ਕਿੰਨਾ ਖੂਬਸੂਰਤ ਸ਼ਹਿਰ ਬਣਾਤਾ। ਅਨੰਦਪੁਰ ਸਾਹਿਬ ਜਾ ਕੇ ਦੇਖੋ ਪਹਿਲੇ ਕੀ ਹੁੰਦਾ ਸੀ ਤੇ ਬਾਦਲ ਸਾਹਿਬ ਨੇ ਕਿਵੇਂ ਬਣਾਇਆ। ਤਰਨਤਾਰਨ ਸਾਹਿਬ 'ਚ ਮੇਰੀ ਡਿਊਟੀ ਲੱਗੀ ਸੀ, ਪੌਣੇ ਦੋ ਸੌ ਕਰੋੜ ਰੁਪਇਆ ਮੈਂ ਲਾ ਕੇ ਕੰਮ ਸ਼ੁਰੂ ਕਰਾਇਆ। ਮੇਰਾ ਤਾਂ ਮਨ ਸੀ ਘੱਟ ਤੋਂ ਘੱਟ ਦੋ ਤਿੰਨ ਸੌ ਕਰੋੜ ਹੋਰ ਲਾਉਣਾ, ਸਰਕਾਰ ਆਪਣੀ ਚਲੀ ਗਈ। ਤੁਸੀਂ ਆਪਣੇ ਨੌਜਵਾਨ ਬੈਠੇ ਆ, ਹਰ ਸਾਲ ਵਰਲਡ ਕੱਪ ਕਬੱਡੀ ਕਰਾਉਂਦੇ ਸੀ, ਆ ਪਿੰਡਾਂ ਦੀ ਖੇਡ ਸੀ, ਕਰੋੜਾਂ ਦੀ ਕਰਦੀ। ਅੱਜ ਜਿਹੜੇ ਕਬੱਡੀ ਦੇ ਪਿੰਡਾਂ 'ਚ ਪਲੇਅਰ ਹੈ, ਦੇਖੋ ਉਹਨਾਂ ਨੂੰ ਇੰਨਾ ਹੌਸਲਾ ਹੋਇਆ, ਹੁਣ ਉਹ ਵੀਹ ਵੀਹ ਤੀਹ ਤੀਹ ਲੱਖ ਕਮਾਉਣ ਵੀ ਲੱਗ ਗਏ ਇੰਨੇ ਟੂਰਨਾਮੈਂਟ ਕੀਤੇ। ਪਹਿਲੇ ਕੌਣ ਪੁੱਛਦਾ ਸੀ ਕਬੱਡੀ ਨੂੰ? ਜਿਸ ਦਿਨ ਸਰਕਾਰ ਗਈ, ਕਬੱਡੀ ਵਰਲਡ ਕੱਪ ਬੰਦ, ਸਾਰੇ ਕੱਪ ਬੰਦ। ਮੈਂ ਪਸ਼ੂ ਮੇਲੇ ਕਰਾਉਂਦਾ ਸੀ, ਮਕਸਦ ਇੱਕ ਸੀ ਕਿ ਜਾਨਵਰਾਂ ਦੇ ਵਿੱਚ ਪਿਆਰ ਆਪਣੇ ਲੋਕਾਂ ਦਾ ਹੈ, ਜੇ ਘਰੇ ਜਾਨਵਰ ਰੱਖਣਗੇ ਪੈਸੇ ਦਾ ਵੀ ਸਾਧਨ ਬਣਦਾ ਹੈ। ਦੇਖੋ ਕਿੰਨੀ ਬਰੀਡ ਵੱਧ ਗਈ, ਆਪਣੀ ਕੁਆਲਿਟੀ ਕਿੰਨੀ ਵਧੀ, ਇਨਾਮ ਦਿੰਦੇ ਸੀ, ਪਰ ਸਾਰਾ ਕੁਝ ਹੀ ਬੰਦ ਹੈ। ਜੇ ਵਾਪਸ ਉਹ ਦਿਨ ਲਿਆਉਣੇ ਹੈ, ਜੇ ਵਾਪਸ ਤੁਸੀਂ ਆਟਾ ਦਾਲ ਸ਼ਗਨ, pension, S C scholarship, medical card, ਜੇ ਵਾਪਸ ਕਬੱਡੀ ਕੱਪ, ਪਸ਼ੂ ਮੇਲੇ, ਨਾਲੇ ਐਤਕੀਂ ਤੇ ਮੈਂ ਇੱਕ ਹੋਰ ਐਲਾਨ ਕਰਦਾ, ਜਿੰਨੀਆਂ ਵਿਰਾਸਤੀ ਖੇਡਾਂ, ਜਿਵੇਂ ਆਪਣੇ ਆਪਣੇ ਲੁਧਿਆਣੇ ਵਿੱਚ ਉਹ ਬੈਲਾਂ ਦੀ ਰੇਸਾਂ ਹੁੰਦੀਆਂ, ਕਿਲਾ ਰਾਏਪੁਰ ਵਿੱਚ ਜਿਵੇਂ ਹੁਣ ਘੋੜਿਆਂ ਦਾ ਮੈਂ ਦੱਸਣਾ ਚਾਹਣਾ, ਮਾਰਵਾੜੀ ਘੋੜੇ ਆਪਣੇ ਪਿੰਡਾਂ 'ਚ। ਮੈਂ ਸਟੇਡੀਅਮ ਬਣਾਉਂਗਾ, ਆਪਣਾ ਰੇਸ ਕੋਰਸ ਬਣਾਵਾਂਗੇ, ਜਿੱਥੇ ਹਰ Saturday Sunday Monday Friday Saturday Sunday ਰੇਸਾਂ ਹੋਣਗੀਆਂ ਤੇ ਕਰੋੜ ਕਰੋੜ ਰੁਪਏ ਦੇ ਇਨਾਮ ਹੋਣਗੇ, ਜਿਹਦੇ ਕਰਕੇ ਲੋਕੀ ਜਾਣਗੇ। ਆ ਜਿਹੜੇ ਕਬੂਤਰਾਂ ਦੀ ਰੇਸਾਂ ਹੁੰਦੀਆਂ ਆਪਣੇ ਪੰਜਾਬ 'ਚ ਲੋਕੀ ਬੜੇ ਸ਼ੌਕ ਹੈ। ਕੁੱਤਿਆਂ ਦੀ ਰੇਸਾਂ ਹੁੰਦੀਆਂ ਆਪਣੇ ਪਿੰਡਾਂ 'ਚ, ਪਿੰਡ ਪੇਂਡੂ ਲੋਕਾਂ ਵਿੱਚ ਜਜ਼ਬਾ ਹੈ। ਸਰਕਾਰ ਬਣਾ ਦਿਓ, ਕਰੋੜਾਂ ਦੇ ਬਣਾ ਦਾਂਗੇ ਸਾਰੇ। ਮੈਂ ਇੱਕ ਗੱਲ ਕਹਿਣਾ ਚਾਹਣਾ, ਇੱਕ ਗੱਲ ਕਹਿਣਾ ਚਾਹਣਾ, ਅੱਜ ਤੱਕ ਤੁਸੀਂ ਜਾਣਦੇ ਹੋ ਕਿ ਅੱਜ ਤੱਕ ਜੋ ਮੈਂ ਕਿਹਾ ਪੂਰਾ ਕੀਤਾ। ਮੈਨੂੰ ਯਾਦ ਹੈ ਮੈਂ ਕਿਹਾ ਬਿਜਲੀ ਸਰਪਲਸ ਕਰਕੇ ਦਊਂਗਾ, ਕਿਉਂਕਿ ਬਾਰਾਂ ਬਾਰਾਂ ਘੰਟੇ ਕੱਟ ਲੱਗਦੇ ਸੀ। ਕਾਂਗਰਸੀ ਕਹਿੰਦੇ ਨਹੀਂ ਹੋ ਸਕਦੀ, ਤੇ ਅਸੀਂ ਕਰਕੇ ਦਿਖਾਤੀ। ਮੈਂ ਸੜਕਾਂ ਕਿਹਾ ਸੀ ਕਿ ਸੜਕਾਂ ਇਹੋ ਜਿਹੀਆਂ ਬਣਾ ਦੂੰਗਾ ਪੰਜਾਬ 'ਚ, ਭਾਵੇਂ ਬੰਬ ਸਿੱਟ ਦਿਓ ਕੁਛ ਨਹੀਂ ਹੋਣਾ। ਕਿਹਾ ਸੀ ਕਿ ਨਹੀਂ? ਅੱਜ ਤਰਨਤਾਰਨ ਵਾਲਿਓ, ਤੁਸੀਂ ਤਰਨਤਾਰਨ ਤੋਂ ਅੰਮ੍ਰਿਤਸਰ ਸਾਹਿਬ ਜਾਂਦੇ ਹੋ, ਤਰਨਤਾਰਨ ਤੋਂ ਬਠਿੰਡਾ ਜਾਂਦੇ ਹੋ, ਤਰਨਤਾਰਨ ਤੋਂ ਪਠਾਨਕੋਟ ਜਾਂਦੇ ਹੋ, ਤਰਨਤਾਰਨ ਤੋਂ ਚੰਡੀਗੜ੍ਹ ਜਾਂਦੇ ਹੋ। ਕਿੰਨੀਆਂ ਜਾਨਾਂ ਬਚ ਗਈਆਂ, ਸੜਕਾਂ ਕਿੰਨੀਆਂ ਚੰਗੀਆਂ ਹੋ ਗਈਆਂ, ਨਹੀਂ ਤਾਂ ਰੋਜ਼ ਐਕਸੀਡੈਂਟ ਹੁੰਦੇ ਸੀ। ਸਾਰੀਆਂ ਬਣਾ ਕੇ ਦਿਖਾਤੀਆਂ। ਤੇ ਮੈਨੂੰ ਇੰਨਾ ਦੱਸਿਓ, ਇੱਕ ਵੀ ਸੜਕ ਉਹਦੇ ਬਾਅਦ ਬਣੀ ਹੋਏ ਆਪਣੀ? ਮੈਂ ਤਾਂ ਕਿਹਾ ਸੀ ਪਾਣੀ ਵਾਲੀ ਬੱਸ ਚਲਾ ਦੂੰਗਾ, ਉਹ ਵੀ ਤੁਹਾਡੇ ਹਰੀਕੇ ਚਲਾਤੀ ਸੀ, ਚਲਾਤੀ ਸੀ ਕਿ ਨਹੀਂ? ਦੇਖੋ, ਮੈਂ ਕਿਤੇ ਉਹ ਨਹੀਂ ਗੱਲ ਕਰਦਾ, ਕਿਉਂਕਿ ਵੱਡੇ ਬਾਦਲ ਸਾਹਿਬ ਨੇ ਮੈਨੂੰ ਇੱਕ ਗੱਲ ਸਿਖਾਈ। ਕਹਿੰਦਾ ਸੁਖਬੀਰ, ਜਿਹੜੇ ਬੰਦੇ ਨੇ ਜ਼ਿੰਦ ਪੂਰੀ ਜ਼ਿੰਦਗੀ ਲੋਕਾਂ ਦੀ ਸੇਵਾ ਕਰਨੀ ਹੈ, ਉਸ ਬੰਦੇ ਨੂੰ ਕਿਤੇ ਝੂਠ ਨਹੀਂ ਬੋਲਣਾ ਚਾਹੀਦਾ, ਝੂਠਾ ਲਾਰਾ ਨਹੀਂ ਲਾਉਣਾ ਚਾਹੀਦਾ। ਸਾਡੇ ਵਿੱਚ ਵੀ ਪਾਰਟੀ ਦੇ ਵਿੱਚ ਕਈ ਆ ਗਏ ਲੋਕ ਕਹਿੰਦੇ ਸੀ ਕਿ ਜੀ ਆਪਾਂ ਵੀ ਕਹਿ ਦਈਏ, ਜਦੋਂ ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਕੈਪਟਨ ਨੇ, ਕਹਿੰਦੇ ਆਪਾਂ ਵੀ ਕਹਿ ਦਈਏ ਕੋਈ ਝੂਠ। ਬਾਦਲ ਸਾਹਿਬ ਕਹਿੰਦੇ ਨਾ, ਮੈਂ ਜੋ ਕਹੂੰਗਾ ਉਹ ਮੈਂ ਪੂਰਾ ਕਰੂੰਗਾ। ਆਹੀ ਕਾਰਨ ਹੈ ਪੰਜ ਵਾਰ ਮੁੱਖ ਮੰਤਰੀ ਬਣੇ।
ਬੰਦਾ ਇੱਕ ਵਾਰ ਸਰਪੰਚ ਬਣ ਜੇ ਨਾ, ਦੂਜੀ ਵਾਰ ਬਣਨਾ ਬੜਾ ਔਖਾ ਹੁੰਦਾ ਹੈ। ਇੱਥੇ ਪੰਜ ਵਾਰ ਮੁੱਖ ਮੰਤਰੀ ਬਣੇ ਤੇ ਤੁਸੀਂ ਹਲੇ ਵੀ ਦੇਖੋ, ਜਿੱਥੇ ਵੀ ਜਾਣਾ, ਜੇ ਕੋਈ ਪੁਲ ਕੋਲੋਂ ਦੀ ਟੱਪਦਾ ਤੇ ਥੱਲੇ ਬੋਰਡ ਦੇਖਦਾ, ਪ੍ਰਕਾਸ਼ ਸਿੰਘ ਬਾਦਲ ਲਿਖਿਆ ਹੁੰਦਾ ਹੈ। ਜੇ ਕੋਈ ਯੂਨੀਵਰਸਿਟੀ ਕੋਲੇ ਟੱਪਦਾ, ਦੇਖਦਾ, ਬੋਰਡ ਦੇਖਦਾ, ਉੱਤੇ ਪ੍ਰਕਾਸ਼ ਸਿੰਘ ਬਾਦਲ ਲਿਖਿਆ ਹੁੰਦਾ ਹੈ। ਜੇ ਕੋਈ ਕੱਸੀ ਨਹਿਰ ਟੱਪਦੀ ਦੇਖੋਗੇ, ਉਹਤੇ ਪ੍ਰਕਾਸ਼ ਸਿੰਘ ਬਾਦਲ ਲਿਖਿਆ ਹੋਊਗਾ। ਕਿਤੇ ਤੁਸੀਂ ਕਾਂਗਰਸ ਦੇ ਕਿਸੇ ਚੀਫ ਮਿਨਿਸਟਰ ਦੀ ਤੁਸੀਂ ਕੋਈ ਦੇ ਨਾਂ ਨਹੀਂ ਲਿਖਿਆ ਦੇਖਿਆ ਹੋਊਗਾ, ਕਿਉਂਕਿ ਉਹ ਕੱਲਾ ਰਾਜ ਕਰਨ ਵਾਸਤੇ ਆਉਂਦੇ ਸੀ। ਆ ਭਗਵੰਤ ਮਾਨ ਹੈ, ਚਾਰ ਸਾਲ ਟੱਪ ਗਏ, ਕਹਿੰਦਾ ਕੀ ਸੀ? ਮੈਂ ਆਮ ਆਦਮੀ ਐ, ਮੈਂ ਆਮ ਆਦਮੀ ਐ, ਨਾ ਸਿਕਿਉਰਿਟੀ ਲੈ ਕੇ ਜਾਊਂਗਾ, ਸਿਕਿਉਰਿਟੀ ਦੀ ਕੀ ਲੋੜ ਹੈ? ਤਰਨ ਤਾਰਨ ਚ ਵੜਿਆ ਸੀ? ਕਿਸੇ ਪਿੰਡ ਚ ਗਿਆ? ਕਿਉਂਕਿ ਆ ਥਾਰੇ ਠੱਗ ਆਮ ਆਦਮੀ ਨਹੀਂ, ਠੱਗਾਂ ਦੀ ਟੋਲਾ ਹੈ। ਮੈਂ ਤਾਂ ਕਿਹਾ ਸੀ ਕਿ ਜਿੰਨੇ ਤੁਸੀਂ ਆਪ ਵੀ ਸੱਚੀ ਦੇਖ ਲਓ ਆਪਣੇ ਪਿੰਡ 'ਚ, ਜਿਹੜਾ ਤੁਹਾਡੇ ਪਿੰਡ ਦਾ ਸਭ ਤੋਂ ਵੱਡਾ ਮਲੰਗ ਹੋਊਗਾ, ਜਿਹਨੂੰ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਉਹ ਝਾੜੂਆਂ ਦਾ ਮੈਂਬਰ ਹੋਊਗਾ।